ਉਹਦਾ ਕਾਰਨ ਮੇਰਾ ਵੀ ਪਾਰਟੀ ਛੱਡਣ ਦਾ ਮਤਲਬ ਉਹੀ ਸੀ। ਮੈਂ ਪਹਿਲਾਂ ਵੀ ਬੋਲਿਆ ਕਿ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਅਸੀਂ ਪੂਰੇ ਨਹੀਂ ਉਤਰ ਰਹੇ। ਗਰੀਬਾਂ ਲਈ ਹੈ, ਗਰੀਬਾਂ ਲਈ ਤੁਸੀਂ ਨਰੇਗਾ ਚੱਲ ਰਹੀ ਹੈ ਮੋਦੀ ਜੀ ਦੀ, ਰਾਸ਼ਨ ਆ ਰਿਹਾ ਮੋਦੀ ਜੀ ਦਾ, ਸਿਲੰਡਰ ਮਿਲ ਰਿਹਾ ਮੋਦੀ ਜੀ ਦਾ, 5 ਲੱਖ ਵਾਲਾ ਕਾਰਡ ਚੱਲ ਰਿਹਾ ਮੋਦੀ ਦਾ। ਤਾਂ ਸਾਡੇ ਕੋਲੇ ਤੁਸੀਂ ਦੱਸੋ ਅਰਸ਼ ਜੀ ਮੈਨੂੰ ਵੀ ਸਟੇਟ ਦਾ ਕੀ ਚੱਲ ਰਿਹਾ? ਜਿਹੜੇ ਝੋਨੇ ਦੀ ਖਰੀਦ ਦਾ ਜਿਹੜਾ ਪੈਸਾ ਹੁੰਦਾ ਉਹ ਸੈਂਟਰ ਨੇ ਦੇਣਾ ਹੁੰਦਾ। ਤਾਂ ਉਹ ਜੇ ਇਸ ਸੀਜ਼ਨ ਦੀ ਮੈਂ ਗੱਲ ਕਰਾਂ ਤਾਂ ਉਹ 44,000 ਕਰੋੜ ਰੁਪਈਆ ਝੋਨੇ ਦੀ ਖਰੀਦ ਸ਼ੁਰੂ ਹੋਣ ਤੋਂ ਪਹਿਲਾਂ ਮਹੀਨਾ ਉਹ ਉਹਨਾਂ ਨੇ ਸਟੇਟ ਨੂੰ ਦੇ ਦਿੱਤਾ। ਮੰਤਰੀ ਵਿਆਹ ਤੇ ਗਿਆ ਜੀ, ਮੰਤਰੀ ਆ ਗਿਆ ਤਾਂ ਜਿਹੜਾ ਤੁਹਾਡਾ ਸੈਕਟਰੀ ਉਹ ਟ੍ਰੇਨਿੰਗ ਤੇ ਗਿਆ ਜੀ। ਮਤਲਬ ਬੇਹੂਦਾ ਕਹੂੰਗਾ ਮੈਂ, ਅਨਐਕਸਪੀਰੀਅੰਸ। ਤਾਂ ਜਿਹੜੀ ਸੁਹਿਰਦਤਾ ਨਾਲ ਕੰਮ ਹੋਣਾ ਚਾਹੀਦਾ ਸੀ ਉਹ ਸੁਹਿਰਦਤਾ ਨਾਲ ਸਟੇਟ ਨੇ ਕੰਮ ਕੀਤਾ ਹੀ ਨਹੀਂ। ਤਾਂ ਇਸ ਕਰਕੇ ਜਿਹੜਾ ਕਿਸਾਨ ਆ ਉਹ ਮੰਡੀਆਂ 'ਚ ਰੁਲ ਰਿਹਾ ਔਰ ਉਹ ਸੈਂਟਰ ਨੇ ਦਾ ਪਾਰਟ ਤੇ ਉਹ ਕੋਈ ਇਹੋ ਜਿਹੀ ਗੱਲ ਨਹੀਂ ਕਿ ਸਟੇਟ ਫੇਲੀਅਰ ਹੈ। ਇੰਨੇ ਝੰਡੇ ਲੱਗੇ, ਇੰਨੇ ਫਲੈਕਸ ਲੱਗੇ ਆਮ ਆਦਮੀ ਪਾਰਟੀ ਦੇ, ਉਧਰੋਂ raja warring ਹੈ। ਪਰ ਇੱਕ ਗੱਲ ਜਿਹੜੀ ਸਾਹਮਣੇ ਜਿਹੜੇ ਲੋਕ ਅਸਲ ਜਿਹੜਾ ਬਟਨ ਦਬਾਉਣਾ ਨਾ, ਉਹ ਲੋਕਾਂ ਨੇ ਮਨ ਨਾਲ ਦਬਾਉਣਾ, ਝੰਡਿਆਂ ਨਾਲ ਨਹੀਂ ਦਬਾਉਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Arsh Maan. ਦੋਸਤੋ, ਅੱਜ ਅਸੀਂ ਗੱਲ ਕਰਾਂਗੇ pritpal sharma ਬਾਰੇ, ਜੋ ਕਿ ਪਹਿਲਾਂ ਝਾੜੂ ਪਾਰਟੀ ਦੇ ਵਿੱਚ ਸੀ, ਹੁਣ ਉਹ ਬੀਜੇਪੀ 'ਚ ਚਲੇ ਗਏ ਨੇ। ਕਿਸਾਨਾਂ ਬਾਰੇ ਗੱਲ ਕਰਾਂਗੇ ਕਿ ਝੋਨਾ ਚੱਕਣ ਦੇ ਵਿੱਚ ਇੰਨੀ ਪ੍ਰੋਬਲਮ ਕਿਉਂ ਆ ਰਹੀ, ਕਿਉਂਕਿ ਉਹ ਸੈਂਟਰ ਦੀ ਸਰਕਾਰ ਬੀਜੇਪੀ ਦੀ ਸਰਕਾਰ ਆ ਤੇ ਉਹ ਉਹਨਾਂ ਦੇ ਨੁਮਾਇੰਦੇ ਨੇ। ਗੱਲਬਾਤ ਕਰਦੇ ਉਹਨਾਂ ਨਾਲ, ਪੂਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਆਜੋ ਬਾਈ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਜੀ, ਗਿੱਦੜਬਾਹਾ ਦੇ ਵਿੱਚ ਕੀ ਸਥਿਤੀ ਹੈ ਹਲਕੇ ਦੇ ਵਿੱਚ ਵੀ ਤੁਹਾਡੀ ਪਾਰਟੀ ਦੀ ਜੀ?
ਪਾਰਟੀ ਦੀ ਬਹੁਤ ਵਧੀਆ ਪੋਜੀਸ਼ਨ ਹੈ ਜੀ। ਸਰਦਾਰ manpreet singh badal ਜਿਹੜੇ ਕਿ ਇੱਥੋਂ 5 ਵਾਰੀ MLA ਰਹਿ ਚੁੱਕੇ ਆ ਔਰ 2 ਵਾਰੀ ਜਿਹੜੇ ਵਿੱਤ ਮੰਤਰੀ ਰਹਿ ਚੁੱਕੇ ਆ, ਉਹਨਾਂ ਦੁਆਰਾ ਜਿਹੜੇ ਕੀਤੇ ਕੰਮ ਹੈ ਪੁਰਾਣੇ ਉਹ ਬੋਲਦੇ ਆ ਔਰ ਉਹ ਅੱਜ ਫੇਰ ਰਿਵਾਈਵ ਹੋਣ ਲੱਗੇ ਆ। ਲੋਕਾਂ ਨੂੰ ਯਾਦ ਆ ਰਿਹਾ ਕਿ ਕਿਸ ਉਹਨਾਂ ਨੇ ਰੂਹ ਨਾਲ ਉਹ ਕੰਮ ਕੀਤੇ ਔਰ ਜਿਹੜੇ ਕੰਮ ਉਹਨਾਂ ਨੇ ਕੀਤੇ ਸੀ ਉਹ ਉਸ ਤੋਂ ਬਾਅਦ ਕੋਈ ਕਰ ਹੀ ਨਹੀਂ ਸਕਿਆ। ਫਰਜ਼ ਕਰ ਲਓ ਕੋਈ ਪਿੰਡਾਂ ਦਾ ਸੇਮ ਦਾ ਮਸਲਾ ਸੀ, ਤਾਂ ਜਿਹੜੇ ਅੱਜ ਖੇਤਾਂ 'ਚ ਮੋਟਰਾਂ ਚੱਲ ਰਹੀਆਂ ਤਾਂ ਮੈਨੂੰ ਲੱਗਦਾ ਉਹਦੇ ਵਿੱਚੋਂ 99% ਜਿਹੜੀਆਂ ਮੋਟਰਾਂ ਉਹ ਸਰਦਾਰ manpreet singh badal ਦੀ ਦੇਣ ਹੈ। ਔਰ ਸਾਡਾ ਝੋਨੇ ਦੀ ਸਾਡੀ ਨਰਮੇ ਦੀ ਬੈਲਟ ਸੀ ਇਹ, ਅਤੇ ਨਰਮਾ ਹੋਣੋਂ ਹਟ ਗਿਆ ਸੁੰਡੀ ਦੇ ਕਾਰਨ, ਤਾਂ ਲੋਕਾਂ ਕੋਲ ਕੋਈ ਵਸੀਲਾ ਹੀ ਨਹੀਂ ਸੀ ਖੇਤੀ ਕਰਨ ਦਾ, ਕਿਉਂਕਿ ਪਾਣੀ ਦਾ ਕੋਈ ਸਾਧਨ ਨਹੀਂ ਸੀ। ਤਾਂ ਉਸ ਸਮੇਂ 'ਤੇ ਸਰਦਾਰ manpreet singh badal ਨੇ 18-18 ਹਜ਼ਾਰ 'ਚ ਮੋਟਰਾਂ ਦੇ ਕਨੈਕਸ਼ਨ ਦਿੱਤੇ, ਜਿਹੜੇ ਕਿ 5-5 ਲੱਖ ਰੁਪਏ 'ਚ ਵੀ ਨਹੀਂ ਮਿਲ ਰਹੇ ਅੱਜ। ਤਾਂ ਤੁਸੀਂ ਗਿੱਦੜਬਾਹਾ ਹਲਕੇ ਦੀਆਂ ਜਿੰਨੀਆਂ ਸੜਕਾਂ ਉਹ ਦੇਖੋਗੇ, ਉਹ 18-18 ਫੁੱਟੀਆਂ ਸੜਕਾਂ ਚੌੜੀਆਂ, ਉਹ manpreet singh badal ਦੀ ਦੇਣ ਹੈ। ਔਰ ਜਦੋਂ ਖਾਰੇ ਪਾਣੀ ਨਾਲ ਲੋਕੀ ਨਿਰਵਾਹ ਕਰਦੇ ਸੀ ਜੀਵਨ ਦਾ, ਔਰ ਪਿੰਡਾਂ ਦਾ ਖਾਰਾ ਪਾਣੀ ਪੀਣ ਵਾਲਾ, ਤਾਂ ਉਦੋਂ RO system ਕਿਸੇ ਨੂੰ ਯਾਦ ਵੀ ਨਹੀਂ ਸੀਗਾ। ਨੰਦੀ ਟਾਟਾ ਨੰਦੀ ਗ੍ਰਾਮ ਸਕੀਮ ਅਧੀਨ ਜਿਹੜੇ ਆ ਉਹ ਲਾਏ ਗਏ ਔਰ ਲੋਕਾਂ ਦੇ ਘੜੇ ਭਰਤੇ ਉਹ RO ਪਾਣੀ ਨਾਲ। ਤਾਂ ਈ ਹਸਪੀਟਲ ਜਿਹੜੇ ਅੱਜ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ, ਤਾਂ ਇਹ ਤੋਂ 25 ਸਾਲ ਪਹਿਲਾਂ ਉਹ ਈ ਹਸਪੀਟਲ ਖੋਲ੍ਹੇ, ਜਿੱਥੇ ਟੈਸਟ ਹੁੰਦੇ ਸੀ, ਉੱਥੇ ਮੁਫਤ ਦਵਾਈਆਂ ਔਰ MD ਬੈਠੇ ਡਾਕਟਰ ਇਲਾਜ ਕਰਦੇ ਸੀ। ਤਾਂ ਉਹ ਜਿਹੜੀ ਹਟ ਕੇ, ਇੱਕ ਤਾਂ ਗਲੀਆਂ ਨਾਲੀਆਂ ਤੋਂ ਹਟ ਕੇ ਇੱਕ ਵੱਖਰੀ ਸੋਚ, ਇੱਕ ਵਿਲੱਖਣ ਸੋਚ ਨਾਲ ਸਮਾਜ ਦਾ ਕੰਮ ਕੀਤਾ, ਉਹ ਅੱਜ ਫੇਰ ਲੋਕਾਂ ਨੂੰ ਯਾਦ ਆ ਰਿਹਾ ਤੇ ਔਰ ਲੋਕੀ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਸਾਡਾ ਇੱਕ ਬਹੁਤ ਵਧੀਆ ਨੇਤਾ ਸਾਡੀ ਫੇਰ ਰਹਿਨੁਮਾਈ ਕਰਨ ਜਾ ਰਿਹਾ। ਉਹਦੇ ਨਾਲ ਅੱਜ ਚੜ੍ਹਤ ਹੈ। ਔਰ ਦੂਸਰੇ ਪਾਸੇ ਜਿਹੜੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਉਹ ਅੱਜ ਸੈਂਟਰ 'ਚ ਹੈ ਔਰ ਸੈਂਟਰ 'ਚ ਤੀਜੀ ਵਾਰੀ ਸਰਕਾਰ ਬਣਾਈ ਹੈ। ਤਾਂ ਲੋਕ ਇਸ ਗੱਲ 'ਤੇ ਸੋਚਣ ਤੇ ਹੋਏ ਨੇ ਕਿ ਜੇ ਜੋ ਬੰਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਰਿਹਾ ਔਰ ਤੀਜੀ ਵਾਰੀ ਸੈਂਟਰ 'ਚ ਪਾਰਟੀ ਆ ਰਹੀ ਹੈ, ਤਾਂ ਉਹਨਾਂ 'ਚ ਕੋਈ ਤਾਂ ਗੁਣ ਹੋਵੇਗਾ। ਤਾਂ ਉੱਥੇ ਕਿਸਾਨ ਦੀ ਗੱਲ ਵੀ ਹੋ ਰਹੀ ਹੈ, ਉੱਥੇ ਮਜ਼ਦੂਰ ਦੀ ਗੱਲ ਵੀ ਹੋ ਰਹੀ ਹੈ ਔਰ ਉੱਥੇ ਬਿਜ਼ਨਸ ਕਲਾਸ ਦੀ ਗੱਲ ਵੀ ਹੋ ਰਹੀ ਹੈ। ਸਾਰੇ ਵਰਗ ਹੈ ਜਿਹੜੇ ਸਮਾਜ ਦੇ, ਉਹ ਪੂਰਾ ਡਟ ਕੇ ਸਾਥ ਦੇ ਰਹੇ।
ਬਾਈ ਜੀ, ਝੋਨੇ ਨੂੰ ਚੱਕਣ ਦੇ ਵਿੱਚ ਬੜੀ ਪ੍ਰੋਬਲਮ ਆ ਰਹੀ, ਕਿਸਾਨਾਂ ਨੂੰ ਬੜੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਸੈਂਟਰ ਦੇ ਵਿੱਚ ਤੁਹਾਡੀ ਸਰਕਾਰ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਰਸ਼ ਜੀ, ਦੋ ਪਾਰਟ ਹੁੰਦੇ ਆ ਕੋਈ ਵੀ ਪ੍ਰੋਕਿਉਰਮੈਂਟ ਦੇ। ਜਿਹੜੇ ਝੋਨੇ ਦੀ ਖਰੀਦ ਦਾ ਜਿਹੜਾ ਪੈਸਾ ਹੁੰਦਾ ਉਹ ਸੈਂਟਰ ਨੇ ਦੇਣਾ ਹੁੰਦਾ। ਤਾਂ ਉਹ ਜੇ ਇਸ ਸੀਜ਼ਨ ਦੀ ਮੈਂ ਗੱਲ ਕਰਾਂ ਤਾਂ ਉਹ 44,000 ਕਰੋੜ ਰੁਪਈਆ ਝੋਨੇ ਦੀ ਖਰੀਦ ਸ਼ੁਰੂ ਹੋਣ ਤੋਂ ਪਹਿਲਾਂ ਮਹੀਨਾ ਉਹ ਉਹਨਾਂ ਨੇ ਸਟੇਟ ਨੂੰ ਦੇ ਦਿੱਤਾ। ਤਾਂ ਜਿਹੜੇ ਪ੍ਰਬੰਧ ਕਰਨੇ ਹੁੰਦੇ ਆ, ਕੋਈ ਟਰਾਂਸਪੋਰਟ ਦਾ ਪ੍ਰਬੰਧ ਹੈ, ਜਿਹੜੀ ਇਹਨੂੰ ਆਪਾਂ ਜਿਹੜਾ ਪ੍ਰੋਕਿਉਰਮੈਂਟ ਪਾਲਿਸੀ ਆ ਉਹ ਸਟੇਟ ਨੇ ਕਰਨੀ ਹੁੰਦੀ ਹੈ। ਤਾਂ ਸਟੇਟ ਦੀ ਸਰਕਾਰ ਬਿਲਕੁਲ ਫੇਲ ਹੋ ਗਈ। ਕਿਉਂ ਹੋ ਗਈ? ਤੁਸੀਂ ਦੇਖੋ, ਪਿਛਲੀ ਵਾਰੀ ਦੇਖੋ ਝੋਨੇ ਦਾ ਇਹ ਹਾਲ ਹੋਇਆ ਕਿ ਹਰ ਇੱਕ ਸ਼ੈਲਰ ਨੂੰ 30 ਲੱਖ ਤੋਂ ਲੈ ਕੇ ਕਰੋੜ ਰੁਪਏ ਤੱਕ ਘਾਟਾ ਪਿਆ। ਕਿਉਂ ਪਿਆ? ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ ਸਾਡੀ ਔਰ ਹਰਿਆਣੇ ਦੀ ਸਰਕਾਰ ਨੇ ਅਕਤੂਬਰ ਦੇ ਵਿੱਚ ਪ੍ਰੋਕਿਉਰਮੈਂਟ ਦੀ ਪਾਲਿਸੀ ਬਣਾਤੀ ਔਰ ਇਹ ਜਾ ਕੇ ਜਨਵਰੀ 'ਚ ਬਣਾਉਂਦੇ ਆ। ਅਕਤੂਬਰ, ਨਵੰਬਰ, ਦਸੰਬਰ ਤੇ ਜਨਵਰੀ, 3 ਮਹੀਨੇ ਤੁਸੀਂ ਪਾਲਿਸੀ ਨਹੀਂ ਬਣਾ ਸਕੇ। ਉਹਦਾ ਕੋਈ ਰੀਜ਼ਨ ਹੀ ਨਹੀਂ ਹੈ। ਮੰਤਰੀ ਵਿਆਹ ਤੇ ਗਿਆ ਜੀ, ਮੰਤਰੀ ਆ ਗਿਆ ਤਾਂ ਜਿਹੜਾ ਤੁਹਾਡਾ ਸੈਕਟਰੀ ਉਹ ਟ੍ਰੇਨਿੰਗ ਤੇ ਗਿਆ ਜੀ। ਮਤਲਬ ਬੇਹੂਦਾ ਕਹੂੰਗਾ ਮੈਂ, ਅਨਐਕਸਪੀਰੀਅੰਸਡ। ਮਤਲਬ ਉਹਦਾ ਖਮਿਆਜਾ ਕੀ ਭੁਗਤਣਾ ਪਿਆ 3 ਮਹੀਨੇ ਪਾਲਿਸੀ ਦਾ। ਇੱਕ ਤਾਂ ਸਾਰਾ ਸ਼ੈਲਰ ਜਿੰਨੇ ਸੀਗੇ ਉਹ ਬਿਜ਼ਨਸ ਘਾਟੇ 'ਚ ਚਲਾ ਗਿਆ, ਦੂਸਰਾ ਜਿਹੜੀ ਸਪੇਸ ਮਿਲਣੀ ਸੀ ਉਦੋਂ ਨੂੰ ਖਾਲੀ ਹੋਣੀ ਸੀ।
ਉੱਪਰ ਸੈਂਟਰ ਨੇ ਚੁੱਕਣੀ ਸੀ। ਉਹ ਜਦੋਂ ਤੁਹਾਨੂੰ ਝੋਨੇ ਦੀ 3 ਮਹੀਨੇ ਫਸਲ ਹੀ ਲੇਟ ਹੋ ਗਈ, ਉਹਦੀ ਸ਼ੈਲਿੰਗ ਲੇਟ ਹੋਊਗੀ, ਤਾਂ ਉਹ ਅੱਜ ਦਾ ਜਿਹੜਾ ਕਿਸਾਨ ਖਮਿਆਜਾ ਭੁਗਤ ਰਿਹਾ ਮੰਡੀਆਂ ਦੇ ਵਿੱਚ, ਉਹ ਸਟੇਟ ਗਵਰਨਮੈਂਟ ਦੀ ਨਲਾਇਕੀ ਦੇ ਕਾਰਨ ਆ। ਔਰ ਜਿੱਥੋਂ ਤੱਕ ਸੈਂਟਰ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਫੰਡ ਰਿਲੀਜ਼ ਕਰਨੇ ਸੀ, ਕਰਤੇ। ਤਾਂ ਜਿਹੜੀ ਸੁਹਿਰਦਤਾ ਨਾਲ ਕੰਮ ਹੋਣਾ ਚਾਹੀਦਾ ਸੀ, ਉਹ ਸੁਹਿਰਦਤਾ ਨਾਲ ਸਟੇਟ ਨੇ ਕੰਮ ਕੀਤਾ ਹੀ ਨਹੀਂ ਹੈ। ਤਾਂ ਇਸ ਕਰਕੇ ਜਿਹੜਾ ਕਿਸਾਨ ਆ ਉਹ ਮੰਡੀਆਂ 'ਚ ਰੁਲ ਰਿਹਾ। ਔਰ ਉਹ ਸੈਂਟਰ ਨੇ ਦਾ ਪਾਰਟ ਤੇ ਉਹ ਕੋਈ ਇਹੋ ਜਿਹੀ ਗੱਲ ਨਹੀਂ ਗੀ, ਸਟੇਟ ਫੇਲੀਅਰ ਆ ਉਹ।
ਬਾਈ ਜੀ, ਗਿੱਦੜਬਾਹਾ ਦੇ ਵਿੱਚੋਂ ਕਿਸ ਪਾਰਟੀ ਨੂੰ ਤੁਸੀਂ ਆਪਣੀ ਕੰਪੀਟੀਸ਼ਨ 'ਚ ਮੰਨਦੇ ਹੋ? ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਤੁਹਾਨੂੰ ਟੱਕਰ ਦੇ ਸਕਦੀ ਹੈ, ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ?
ਦੇਖੋ ਜੀ, ਜੇ ਤਾਂ ਤੁਸੀਂ ਝੰਡਿਆਂ ਦੀ ਤੇ ਫਲੈਕਸਾਂ ਦੀ ਦੌੜ ਦੇਖੋਗੇ ਤਾਂ ਤੁਹਾਨੂੰ ਲੱਗਦਾ ਕਿ ਯਾਰ ਬੜੇ ਝੰਡੇ, ਘਰ ਘਰ ਮੰਤਰੀ ਤੁਰੇ ਫਿਰਦੇ ਆ, MLA ਤੁਰੇ ਫਿਰਦੇ ਆ, ਇੰਨੇ ਝੰਡੇ ਲੱਗੇ ਆ, ਇੰਨੇ ਫਲੈਕਸ ਲੱਗੇ ਆਮ ਆਦਮੀ ਪਾਰਟੀ ਦੇ, ਉਧਰੋਂ raja warring ਹੈ।
ਜੀ। ਜੀ।
ਪਰ ਇੱਕ ਗੱਲ ਜਿਹੜੀ ਸਾਹਮਣੇ ਜਿਹੜੇ ਲੋਕ ਅਸਲ ਜਿਹੜਾ ਬਟਨ ਦਬਾਉਣਾ ਨਾ, ਉਹ ਲੋਕਾਂ ਨੇ ਮਨ ਨਾਲ ਦਬਾਉਣਾ, ਝੰਡਿਆਂ ਨਾਲ ਨਹੀਂ ਦਬਾਉਣਾ।
ਠੀਕ ਹੈ ਜੀ।
ਤਾਂ ਜਿਹੜਾ ਉਹ ਤੁਸੀਂ ਦੇਖੋਗੇ, ਉਹ ਲੋਕੀ ਨਾ ਅੱਜ ਕੱਲ੍ਹ ਹਰੇਕ ਵੋਟਰ ਸੂਝਵਾਨ ਹੈ। ਆਮ ਆਦਮੀ ਪਾਰਟੀ ਦੀ ਪਹਿਲਾਂ ਆਪਾਂ ਗੱਲ ਕਰਾਂਗੇ ਤਾਂ ਉਹਨਾਂ ਨੇ 2.5 ਸਾਲ ਦੀ ਪਰਫਾਰਮੈਂਸ ਦੇਖ ਲਈ।
ਜੀ।
ਮੇਰੀ ਗੱਲ ਸਮਝਦੇ ਹੋ?
ਹਾਂਜੀ।
ਤਾਂ ਉਹਦੇ ਵਿੱਚੋਂ ਕੱਖ ਨਹੀਂ ਨਿਬੜਿਆ।
ਜੀ।
ਉਹਦਾ ਕਾਰਨ ਮੇਰਾ ਵੀ ਪਾਰਟੀ ਛੱਡਣ ਦਾ ਮਤਲਬ ਉਹੀ ਸੀ, ਮੈਂ ਪਹਿਲਾਂ ਵੀ ਬੋਲਿਆ ਕਿ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਅਸੀਂ ਪੂਰੇ ਨਹੀਂ ਉਤਰ ਰਹੇ। ਗਰੀਬਾਂ ਲਈ ਹੈ, ਗਰੀਬਾਂ ਲਈ ਤੁਸੀਂ ਨਰੇਗਾ ਚੱਲ ਰਹੀ ਹੈ ਮੋਦੀ ਜੀ ਦੀ, ਰਾਸ਼ਨ ਆ ਰਿਹਾ ਮੋਦੀ ਜੀ ਦਾ, ਸਿਲੰਡਰ ਮਿਲ ਰਿਹਾ ਮੋਦੀ ਜੀ ਦਾ, 5 ਲੱਖ ਵਾਲਾ ਕਾਰਡ ਚੱਲ ਰਿਹਾ ਮੋਦੀ ਦਾ।
ਜੀ।
ਤਾਂ ਸਾਡੇ ਕੋਲੇ ਤੁਸੀਂ ਦੱਸੋ ਅਰਸ਼ ਜੀ ਮੈਨੂੰ ਵੀ ਸਟੇਟ ਦਾ ਕੀ ਚੱਲ ਰਿਹਾ?
ਜੀ।
ਇੱਕ ਵਰਗ।
ਹਾਂਜੀ।
ਦੂਸਰਾ ਮੈਂ ਤੁਹਾਨੂੰ ਬਿਜ਼ਨਸ ਕਲਾਸ ਦੱਸ ਦਿੱਤੀ ਵੀ 30-30 ਲੱਖ ਤੋਂ ਜਿਹਨੂੰ ਕਰੋੜ ਕਰੋੜ ਰੁਪਏ ਦਾ ਘਾਟਾ ਪੈ ਗਿਆ, ਉਹ ਅੱਜ ਇਹਨਾਂ ਝੰਡਿਆਂ ਨੂੰ ਕੀ ਕਰੂਗਾ?
ਜੀ। ਜੀ।
ਮੇਰੀ ਗੱਲ ਸਮਝਦੇ ਹੋ?
ਹਾਂਜੀ।
ਤਾਂ ਦੋਨੇ ਵਰਗ ਹੀ ਜ਼ਿਮੀਂਦਾਰ, ਤੁਸੀਂ ਆਪ ਹੀ ਦੱਸ, ਤੁਹਾਡੇ ਕੁਐਸਚਨ 'ਚ ਹੀ ਆ ਗਿਆ ਕਿ ਮੰਡੀਆਂ 'ਚ ਰੁਲ ਰਿਹਾ ਔਰ ਇਹਨਾਂ ਕਰਕੇ ਰੁਲ ਰਿਹਾ।
ਹਾਂਜੀ। ਜੀ।
ਤਾਂ ਜਿਹੜੇ ਤਿੰਨ ਵਰਗ ਆ, ਬਿਜ਼ਨਸ, ਕਿਸਾਨ ਤੇ ਜਿਹੜਾ ਮਜ਼ਦੂਰ, ਉਹ ਤਿੰਨਾਂ ਲਈ ਕੋਈ ਨਾ ਤਾਂ ਕੁਛ ਕੀਤਾ 2.5 ਸਾਲਾਂ 'ਚ ਔਰ ਤੰਗ ਕਰਤੇ।
ਹਾਂਜੀ। ਜੀ।
ਜਿੱਥੋਂ ਆ ਗਿਆ ਹੁਣ ਤੁਸੀਂ raja warring ਦਾ ਸਵਾਲ,
ਜੀ।
ਮਤਲਬ ਜਿਹੜੇ ਅਗਲੇ 2.5 ਸਾਲ ਹੈ, ਜੇ ਤਾਂ ਉਹ ਇਹ ਕਹੇ ਕਿ ਮੈਂ ਆ ਅਗਲੇ 2.5 ਸਾਲਾਂ 'ਚ ਆਹ ਕਰਨ ਜਾ ਰਿਹਾ, ਫੇਰ ਤਾਂ ਵੋਟਰ ਉਹਨੂੰ ਚੂਜ਼ ਕਰਨਗੇ।
ਜੀ। ਜੀ। ਹਾਂਜੀ।
2.5 ਸਾਲ ਤੇ ਤਾਂ ਧਰਨਾ ਹੀ ਹੈ, ਉਹਦੇ ਨਾਲ 5 ਜਣੇ ਬਹਿ ਜਾਣ ਤੇ ਉਹਦੇ ਨਾਲ 50 ਜਣੇ ਬਹਿ ਜਾਣ, ਕਿਉਂਕਿ ਜਦੋਂ ਤੁਸੀਂ ਰਾਜੇ ਵੜਿੰਗ ਕੋਲੇ ਕੰਮ ਜਾਓਗੇ ਤਾਂ ਉਹਨੇ ਇੱਕੋ ਇੱਕੋ ਗੱਲ 'ਚ ਹੀ ਸਾਰ ਦੇਣਾ ਕਿ ਆਪਣੀ ਕਿਹੜਾ ਸਰਕਾਰ ਹੈ।
ਜੀ। ਹਾਂਜੀ। ਜੀ।
ਤਾਂ ਇਹਨਾਂ ਦੋਨਾਂ ਤੋਂ ਇਲਾਵਾ ਰਹਿ ਗਈ ਬੀਜੇਪੀ।
ਤਾਂ ਬੀਜੇਪੀ ਔਰ ਸਰਦਾਰ manpreet singh badal ਮੈਂ ਤੁਹਾਨੂੰ ਡਿਟੇਲ 'ਚ ਦੱਸ ਹੀ ਦਿੱਤਾ। ਸੈਂਟਰ 'ਚ ਸਰਕਾਰ ਹੈ। ਅੱਜ ਜਿਹੜਾ ਕੋਈ ਗ੍ਰਾਂਟ ਆਉਣੀ ਹੈ, ਜਿਹੜੀ ਕੋਈ ਸਕੀਮ ਬਿਜ਼ਨਸ ਲਈ ਆਉਣੀ ਹੈ, ਤਾਂ ਉਹ ਅੱਜ ਸੈਂਟਰ ਦੇ ਰਾਹੀਂ ਹੈ। ਤਾਂ ਮੋਦੀ ਜੀ ਬੜੀ ਸੁਹਿਰਦਤਾ ਨਾਲ ਕੰਮ ਕਰ ਰਹੇ ਹੈ। ਬੀਜੇਪੀ ਟੋਟਲ ਜਿਹੜੀ ਸਰਕਾਰ ਹੈ, ਉਹ ਪੂਰੀ ਸੁਹਿਰਦਤਾ ਨਾਲ ਕੰਮ ਕਰ ਰਹੀ ਹੈ। ਔਰ ਦੂਸਰਾ, ਸਾਡੇ ਸਰਦਾਰ manpreet singh badal ਇੰਨੇ ਇੰਟੈਲੈਕਚੁਅਲ ਬੰਦੇ ਤੁਹਾਨੂੰ ਪੂਰੀ ਪੰਜਾਬ ਦੀ ਪੋਲਿਟਿਕਸ 'ਚ ਨਹੀਂ ਮਿਲਣਗੇ। ਉਹਨਾਂ ਨੂੰ ਇਹ ਪਤਾ ਹੈ ਕਿ ਕਿਹੜਾ ਪੈਸਾ ਕਿੱਥੋਂ, ਕਿਹੜੀ ਸਕੀਮ ਰਾਹੀਂ ਕਿਹੜੇ ਕਿੱਥੇ ਲਿਆਂਦਾ ਜਾ ਸਕਦਾ। ਤਾਂ ਉਹਨਾਂ ਦਾ ਇੱਕ ਪੂਰੇ ਦਾ ਪੂਰਾ ਇੱਕ ਵਿਜ਼ਨ ਹੈ, ਜਿਹੜਾ ਉਹ ਆਪਣੇ ਭਾਸ਼ਣ 'ਚ ਵੀ ਦੱਸਦੇ ਆ ਕਿ 25,000 ਅਸੀਂ ਕਮਰਾ, ਜਿਹੜੇ ਘਰ ਹੈ ਗਰੀਬਾਂ ਲਈ, ਉਹ ਅਸੀਂ ਲੈ ਕੇ ਆਵਾਂਗੇ, ਕਿਸਾਨਾਂ ਲਈ ਸੋਲਰ ਮੋਟਰਾਂ ਔਰ ਕਾਡਾ ਇੱਕ ਉਹਨਾਂ ਦੀ ਜਿਹੜੀ ਸੰਸਥਾ ਹੈ, ਉਹਦੇ ਥਰੂ ਜਿਹੜੀਆਂ ਪਾਈਪਲਾਈਨ ਹੈ ਜ਼ਿਮੀਂਦਾਰਾਂ ਲਈ, ਤਾਂ ਉਹ ਸਾਰੀਆਂ ਆਉਣਗੀਆਂ।
ਜੀ। ਹਾਂਜੀ। ਹਾਂਜੀ। ਜੀ।
ਔਰ ਖਾਸ ਕਰਕੇ ਗਿੱਦੜਬਾਹਾ ਸਮਾਰਟ ਸਿਟੀ ਹੋਣ ਜਾ ਰਿਹਾ, ਜਿਹਦੇ ਵਿੱਚ ਟੋਟਲ ਇਹਦੀ ਡਿਵੈਲਪਮੈਂਟ ਦਾ ਫੰਡ ਹੈ ਜਿਹੜਾ ਉਹ ਸੈਂਟਰ ਨੇ ਰਿਲੀਜ਼ ਕਰਨਾ। ਔਰ ਸਭ ਤੋਂ ਵੱਡੀ ਸਮੱਸਿਆ ਜਿਹੜੀ ਗਿੱਦੜਬਾਹਾ ਦੀ ਆ, ਉਹ ਦੋ, ਇੱਕ ਓਵਰ ਬ੍ਰਿਜ ਤੇ ਇੱਕ ਅੰਡਰ ਬ੍ਰਿਜ, ਉਹਨਾਂ ਦਾ ਸਾਡੇ ਰੇਲਵੇ ਮੰਤਰੀ ਸ਼੍ਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਇੱਥੇ ਹੀ ਨੇ, ਉਹਨਾਂ ਨੇ ਉਹ ਕੰਮ ਲਗਭਗ ਉਹ ਪਾਈਪਲਾਈਨ 'ਚ ਹੈ ਤੇ ਕੋਡ ਕਰਕੇ ਰੁਕਿਆ, ਨਾਲ ਦੀ ਨਾਲ ਚੱਲ ਪੈਣਾ।
ਜੀ।
ਤਾਂ ਜਦੋਂ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਕਿਤੇ ਇਸ ਨੇ ਸੋਚਿਆ ਹੀ ਨਹੀਂ ਸੀ, ਉਹ ਪੂਰੀਆਂ ਹੋਣ ਜਾ ਰਹੀਆਂ, ਤਾਂ ਤੁਸੀਂ ਮੁਕਾਬਲਾ ਫਿਰ ਮੈਨੂੰ ਲੱਗਦਾ ਵੀ ਜਿਹੜਾ ਤੁਹਾਡਾ ਸਵਾਲ ਹੈ, ਤਾਂ ਮੁਕਾਬਲਾ ਮੈਨੂੰ ਲੱਗਦਾ ਇਹ ਦੋਨੇ ਕਿਤੇ ਨੇੜੇ ਤੇੜੇ ਹੀ ਨਹੀਂਗੇ।
ਜੀ। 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 ਜੀ।
ਤਾਂ ਜਿਹੜਾ ਉਹ ਛੁਪਿਆ ਹੋਇਆ ਜਿਹੜਾ ਮਨ ਬਣਾਈ ਬੈਠਾ ਹੈ ਵੋਟਰ, ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਕੰਸੀਡਰ ਕਰਕੇ ਉਹ ਬੀਜੇਪੀ ਦਾ ਸਾਥ ਦੇਗਾ।
ਜੀ। ਜੀ।
ਔਰ ਇਹਨਾਂ ਦੀ ਚਕਾਚੌਂਧ ਉਸ ਦਿਨ ਜਿਹੜੀ ਤੁਹਾਨੂੰ ਦਿਖ ਰਹੀ ਹੈ, ਇਹ ਇੱਕ ਦਿਨ ਡਿਮ ਪੈ ਜੂਗੀ ਉਸ ਦਿਨ ਜਿੱਦਣ ਰਿਜ਼ਲਟ ਆਇਆ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, thank you so much.
Thank you, thank you, thank you.